ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜ ਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ VIRAL FEVER ਬਾਰੇ। VIRAL FEVER ਇੱਕ ਟਰਮ ਹੈ ਜੋ ਕਿ ਇਨਫੈਕਸ਼ਨਾਂ ਦੇ ਸਮੂਹ ਲਈ ਵਰਤੀ ਜਾਂਦੀ ਹੈ। ਸਰੀਰ ਦੇ ਵਿੱਚ ਵਾਇਰਸ ਦੀ ਇਨਫੈਕਸ਼ਨ ਹੋਣ ਨਾਲ ਇਨਸਾਨ ਦਾ ਸਰੀਰ ਦਾ ਤਾਪਮਾਨ ਵੱਧ ਜਾਂਦਾ ਹੈ। ਵੱਖ-ਵੱਖ ਤਰ੍ਹਾਂ ਦੇ ਵਾਇਰਸ ਦੇ ਸੰਕਰਮਣ ਨਾਲ ਜਦੋਂ ਇਨਸਾਨ ਨੂੰ ਬੁਖਾਰ ਹੁੰਦਾ ਹੈ ਤਾਂ ਉਸ ਨੂੰ VIRAL FEVER ਕਿਹਾ ਜਾਂਦਾ ਹੈ। VIRAL FEVER ਦੇ ਇਲਾਜ ਲਈ ਐਂਟੀਬਾਇਓਟਿਕਸ ਦੀ ਥਾਂ ਤੇ ਇੱਕ ਵੱਖਰੀ ਤਰ੍ਹਾਂ ਦੀ ਮੈਨੇਜਮੈਂਟ ਦੀ ਲੋੜ ਪੈਂਦੀ ਹੈ। CAUSES: ਇਨਹੇਲੇਸ਼ਨ, ਸਾਹ ਲੈਣ ਦੇ ਨਾਲ ਇਨਸਾਨ ਦਾ ਇਨਫੈਕਸ਼ਨ ਤੋਂ ਗ੍ਰਸਤ ਹੋਣਾ, ਸਾਹ ਲੈਣ ਦੇ ਨਾਲ ਇਨਸਾਨ ਦਾ ਵਾਇਰਲ ਇਨਫੈਕਸ਼ਨ ਤੋਂ ਗ੍ਰਸਤ ਹੋਣਾ, ਜਿਵੇਂ ਕਿ ਇਨਫਲੂਐਂਜ਼ਾ, ਜ਼ੁਕਾਮ, common cold. Ingestion, infected food ਨੂੰ ਖਾਣਾ, ਦੂਸ਼ਿਤ ਭੋਜਨ ਜਾਂ ਦੂਸ਼ਿਤ ਪਾਣੀ ਦਾ ਸੇਵਨ ਕਰਨ ਨਾਲ ਇਨਸਾਨ ਨੂੰ ਗੈਸਟ੍ਰਾਈਟਿਸ ਦੀ ਪ੍ਰੋਬਲਮ ਹੋ ਜਾਂਦੀ ਹੈ। ਬਾਈਟਸ, ਕੁਝ ਵਾਇਰਸਸ ਮੱਛਰ ਜਾਂ ਕਿਸੇ ਹੋਰ ਤਰ੍ਹਾਂ ਦੇ ਕੀੜੇ ਮਕੌੜੇ ਦੇ ਕੱਟਣ ਨਾਲ ਇਨਸਾਨ ਦੇ ਸਰੀਰ ਦੇ ਵਿੱਚ ਐਂਟਰ ਹੋ ਜਾਂਦਾ ਹੈ ਅਤੇ ਇਨਸਾਨ ਬੁਖਾਰ ਤੋਂ ਗ੍ਰਸਤ ਹੋ ਜਾਂਦਾ ਹੈ। ਕੁਝ ਐਗਜ਼ਾਮਪਲਸ ਹਨ ਡੇਂਗੂ ਫੀਵਰ, ਜ਼ੀਕਾ ਵਾਇਰਸ। ਸਰੀਰਕ ਤਰਲਾਂ ਦੇ ਸੰਪਰਕ ਦੇ ਵਿੱਚ ਆਉਣਾ, ਜਿਵੇਂ ਕਿ ਇਨਫੈਕਟਡ ਹੈਪੇਟਾਈਟਸ ਬੀ ਬਲੱਡ ਦੇ ਕੰਟੈਕਟ ਦੇ ਵਿੱਚ ਆਉਣ ਨਾਲ, ਐਚ ਆਈ ਵੀ। ਕੁਝ ਐਗਜ਼ਾਮਪਲਸ ਦੇ ਤੌਰ ਤੇ hepatitis B, hepatitis C, H I V, ਇਹ ਕੁਝ ਇਨਫੈਕਸ਼ਨਸ ਇੱਕ ਇਨਫੈਕਟਡ ਬਾਡੀ ਫਲੂਇਡ ਦੇ ਕੰਟੈਕਟ ਦੇ ਵਿੱਚ ਆਉਣ ਨਾਲ ਇਨਸਾਨ ਨੂੰ ਹੋ ਜਾਂਦੀਆਂ ਹਨ। ਸਾਈਨ ਐਂਡ ਸਿੰਪਟਮਸ: ਬਹੁਤ ਤੇਜ਼ ਬੁਖਾਰ ਹੋ ਜਾਂਦਾ ਹੈ, ਸਰੀਰ ਦੇ ਵਿੱਚ ਦਰਦ ਹੁੰਦਾ ਹੈ, ਸਿਰ ਦਰਦ, ਭੁੱਖ ਘੱਟ ਲੱਗਦੀ ਹੈ, ਉਲਟੀ ਵਾਂਗੂ ਮਹਿਸੂਸ ਹੁੰਦਾ ਹੈ, ਜੀ ਕੱਚਾ ਹੁੰਦਾ ਹੈ, ਯੂਰਿਨ ਦੀ ਮਾਤਰਾ ਘਟ ਜਾਂਦੀ ਹੈ, ਥਕਾਵਟ ਮਹਿਸੂਸ ਹੁੰਦੀ ਹੈ, ਸਰੀਰ ਦੇ ਜੋੜਾਂ ਅਤੇ ਮਾਸਪੇਸ਼ੀਆਂ ਦੇ ਵਿੱਚ ਦਰਦ ਮਹਿਸੂਸ ਹੁੰਦਾ ਹੈ, ਥਕਾਵਟ ਅਤੇ ਸੁਸਤੀ ਮਹਿਸੂਸ ਹੁੰਦੀ ਹੈ, ਗਲੇ ਦੇ ਵਿੱਚ ਖਰਾਸ਼, ਲਗਾਤਾਰ ਖੰਘ ਰਹਿੰਦੀ ਹੈ, ਜ਼ੁਕਾਮ ਹੋ ਜਾਂਦਾ ਹੈ, ਤੇਜ਼ ਬੁਖਾਰ। ਸਵੀਅਰ ਕੇਸਿਸ ਦੇ ਵਿੱਚ ਇਨਸਾਨ ਨੂੰ ਕਨਫਿਊਜ਼ਨ ਹੋਣ ਲੱਗ ਜਾਂਦੀ ਹੈ। When to see a doctor? ਜੇਕਰ ਬੱਚੇ ਦੇ ਸਰੀਰ ਦਾ ਤਾਪਮਾਨ ਸੌ ਡਿਗਰੀ ਫਾਰਨਹਾਈਟ ਤੋਂ ਉੱਪਰ ਹੈ ਤਾਂ ਤੁਰੰਤ ਹੀ ਡਾਕਟਰ ਨੂੰ ਮਿਲਿਆ ਜਾਵੇ। ਜੇਕਰ ਬੱਚਾ ਚਿੜਚਿੜਾ ਅਤੇ ਥੱਕਿਆ ਹੋਇਆ ਮਹਿਸੂਸ ਕਰਦਾ ਹੈ, ਹਰ ਸਮੇਂ ਸੁਸਤੀ ਮਹਿਸੂਸ ਕਰਦਾ ਹੈ, ਬੁਖਾਰ ਲਗਾਤਾਰ ਨਹੀਂ ਉਤਰ ਰਿਹਾ, ਦਵਾਈ ਦੇਣ ਦੇ ਬਾਵਜੂਦ ਵੀ ਬੱਚੇ ਦਾ ਸਰੀਰ ਦਾ ਤਾਪਮਾਨ ਨਹੀਂ ਘਟ ਰਿਹਾ, ਉਲਟੀਆਂ ਹੋ ਰਹੀਆਂ ਹਨ, ਜੇਕਰ ਇਹਨਾਂ ਵਿੱਚੋਂ ਕੋਈ ਵੀ ਲੱਛਣ ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਤਾਂ ਤੁਰੰਤ ਹੀ ਡਾਕਟਰ ਨੂੰ ਮਿਲਿਆ ਜਾਵੇ। When to see a doctor in case of adults?
ਤੇਜ਼ ਸਿਰ ਦਰਦ ਹੋਣਾ, ਰੌਸ਼ਨੀ ਦੇ ਪ੍ਰਤੀ ਸੰਵੇਦਨਸ਼ੀਲ ਹੋਣਾ, ਭੁੱਖ ਘੱਟ ਲੱਗਣਾ, ਸਰੀਰ ਤੇ ਧੱਫੜ ਹੋ ਜਾਣ ਤੇ, ਗਰਦਨ ਵਿੱਚ ਅਕੜਾਅ ਹੋਣ ਤੇ, ਬਾਰ-ਬਾਰ ਉਲਟੀਆਂ ਹੋਣ ਤੇ, ਗਰਦਨ ਵਿੱਚ ਅਕੜਾਅ, ਬਾਰ-ਬਾਰ ਉਲਟੀਆਂ, ਭੁੱਖ ਘੱਟ ਲੱਗਣਾ, ਤੇਜ਼ ਸਿਰ ਦਰਦ, ਸਰੀਰ ਤੇ ਧੱਫੜ ਹੋ ਜਾਣ ਤੇ, ਪੇਟ ਵਿੱਚ ਦਰਦ, ਛਾਤੀ ਵਿੱਚ ਦਰਦ ਹੋਣਾ, ਕਨਵਲਜਨਸ ਹੋਣਾ, ਸੀਜ਼ਰਸ, ਸਾਹ ਲੈਣ ਦੇ ਵਿੱਚ ਮੁਸ਼ਕਲ ਹੋਣਾ, ਕੰਪਲਿਕੇਸ਼ਨਸ, ਡੀਹਾਈਡਰੇਸ਼ਨ, ਸੈਕੰਡਰੀ ਇਨਫੈਕਸ਼ਨਸ ਹੋਣਾ। ਸਵੀਅਰ ਕੇਸਿਸ ਦੇ ਵਿੱਚ ਇਨਸਾਨ ਦੇ ਆਰਗਨ ਫੇਲੀਅਰ ਹੋਣ ਦੇ ਚਾਂਸਸ ਵੀ ਹੋ ਜਾਂਦੇ ਹਨ। ਸਵੀਅਰ ਕੇਸਿਸ ਦੇ ਵਿੱਚ ਸਰੀਰ ਦੇ ਬਾਕੀ ਅੰਗ ਵੀ ਇਨਵੋਲਵ ਹੋ ਜਾਂਦੇ ਹਨ, ਜਿਸ ਤਰ੍ਹਾਂ ਡੇਂਗੂ ਫੀਵਰ ਦੇ ਵਿੱਚ ਅਕਸਰ ਹੀ ਇਨਸਾਨ ਦਾ ਲਿਵਰ ਦੇ ਵਿੱਚ ਐਸ ਜੀ ਓ ਟੀ ਅਤੇ ਐਸ ਜੀ ਪੀ ਟੀ ਦੀ ਮਾਤਰਾ ਵੱਧ ਜਾਂਦੀ ਹੈ। ਰੇਅਰ ਕੇਸਿਸ ਦੇ ਵਿੱਚ ਇਨਸਾਨ ਦੇ ਬ੍ਰੇਨ ਦੇ ਵਿੱਚ ਸੋਜਿਸ਼ ਆ ਜਾਂਦੀ ਹੈ। Lab tests: C B C, complete blood count, C reactive protein, blood culture, viral antibody antigen tests, liver function test, renal function test, L F T, R F T. Prevention: ਸਾਫ ਸਫਾਈ ਦਾ ਧਿਆਨ ਰੱਖਿਆ ਜਾਵੇ। ਸਾਬਣ ਅਤੇ ਪਾਣੀ ਨਾਲ ਨਿਯਮਿਤ ਤੌਰ ਤੇ ਹੱਥਾਂ ਨੂੰ ਧੋਤਾ ਜਾਵੇ। ਬਿਨਾਂ ਹੱਥ ਧੋਤੇ ਆਪਣੇ ਮੂੰਹ ਨੂੰ ਟੱਚ ਕਰਨ ਤੋਂ ਪਰਹੇਜ਼ ਕੀਤਾ ਜਾਵੇ। ਖੰਘ ਜਾਂ ਛਿੱਕ ਆਉਣ ਦੇ ਦੌਰਾਨ ਆਪਦੇ ਮੂੰਹ ਨੂੰ ਰੁਮਾਲ ਨਾਲ ਢੱਕ ਕੇ ਰੱਖਿਆ ਜਾਵੇ। ਵੈਕਸੀਨੇਸ਼ਨ, ਮੋਸਕੀਟੋ ਕੰਟਰੋਲ ਮੈਯਰਸ ਕੀਤੇ ਜਾਣ, ਜਿਸ ਤਰ੍ਹਾਂ ਮੱਛਰਦਾਨੀ ਦੀ ਵਰਤੋਂ ਕੀਤੀ ਜਾਵੇ। ਗੰਦੇ ਪਾਣੀ ਨੂੰ ਕਿਸੇ ਵੀ ਜਗ੍ਹਾ ਤੇ ਇਕੱਤਰ ਨਾ ਹੋਣ ਦਿੱਤਾ ਜਾਵੇ। ਪਾਣੀ ਨੂੰ ਇੱਕ ਥਾਂ ਤੇ ਇਕੱਤਰ ਨਾ ਹੋਣ ਦਿੱਤਾ ਜਾਵੇ। ਹੈਲਦੀ ਲਾਈਫ ਸਟਾਈਲ, ਮਿਨਰਲਸ ਅਤੇ ਵਿਟਾਮਿਨ ਰਿਚ ਬੈਲੈਂਸਡ ਡਾਈਟ ਦੀ ਵਰਤੋਂ ਕੀਤੀ ਜਾਵੇ। ਰੈਗੂਲਰ ਐਕਸਰਸਾਈਜ਼ ਕੀਤੀ ਜਾਵੇ। ਘੱਟੋ ਘੱਟ ਅੱਠ ਘੰਟੇ ਦੀ ਨੀਂਦ ਲਈ ਜਾਵੇ। ਸਾਫ਼ ਪਾਣੀ ਅਤੇ ਭੋਜਨ ਦੀ ਵਰਤੋਂ ਕੀਤੀ ਜਾਵੇ। ਖਾਣ ਤੋਂ ਪਹਿਲਾਂ ਫਲ ਅਤੇ ਸਬਜ਼ੀਆਂ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਧੋਤਾ ਜਾਵੇ। ਹੋਮ ਰੈਮੇਡੀਜ਼: ਬਹੁਤ ਸਾਰਾ ਪਾਣੀ ਪੀਤਾ ਜਾਵੇ। Stay hydrated. O R S ਦੇ ਘੋਲ ਦੀ ਵਰਤੋਂ ਵੱਧ ਤੋਂ ਵੱਧ ਕੀਤੀ ਜਾਵੇ। Complete bed rest, proper nutrition, ਹਲਕਾ ਅਤੇ ਪੌਸ਼ਟਿਕ ਭੋਜਨ ਗ੍ਰਹਿਣ ਕੀਤਾ ਜਾਵੇ। ਮਸਾਲੇਦਾਰ ਭੋਜਨ ਤੋਂ ਪਰਹੇਜ਼ ਕੀਤਾ ਜਾਵੇ। ਮੇਨਟੇਨ ਪ੍ਰੋਪਰ ਹਾਈਜੀਨ, ਸਰੀਰਕ ਸਾਫ ਸਫਾਈ ਅਤੇ ਆਪਣੇ ਆਲੇ ਦੁਆਲੇ ਦੀ ਸਾਫ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ। Ayurvedic herbs: Tulsi leaves, dry ginger, honey with lemon, guduchi, triphala. ਇਹਨਾਂ ਆਯੁਰਵੈਦਿਕ ਹਰਬਸ ਦੀ ਵਰਤੋਂ VIRAL FEVER ਦੀ ਟ੍ਰੀਟਮੈਂਟ ਵਿੱਚ ਕੀਤੀ ਜਾਂਦੀ ਹੈ। ਇੰਨਾ ਕੁ ਕਹਿੰਦਾ ਹੋਇਆ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।